ਸਵਾਗਤ ਹੈ ਜੀ ਤੁਹਾਡਾ ਮਾਂ ਬੋਲੀ ਪੰਜਾਬੀ ਚੈਨਲ 'ਤੇ। ਤੇ ਮੈਂ ਤੁਹਾਨੂੰ ਅੱਜ ਇੱਕ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ, ਤੁਸੀਂ ਉਸ ਦਾ ਆਨੰਦ ਮਾਣੋ। ਤੇ ਪਹਿਲਾਂ ਆਪਾਂ ਇੱਕ ਤੁਹਾਨੂੰ ਪੁਰਾਣੇ ਜ਼ਮਾਨੇ ਦੀਆਂ ਚਾਰ ਗੱਲਾਂ ਸੁਣਾਉਂਦੇ ਹਾਂ, ਤੇ ਸੁਣੋ। ਇੱਕ ਵਾਰ ਦੀ ਗੱਲ ਹੈ ਕਿ ਪੁਰਾਣੇ ਜ਼ਮਾਨੇ ਵਿੱਚ ਜਿਵੇਂ ਪੁਰਾਣੇ ਘਰ ਹੁੰਦੇ ਸੀ, ਉਹ ਕੱਚੇ ਹੁੰਦੇ ਸੀ ਤੇ ਕੱਚਿਆਂ ਘਰਾਂ ਵਿੱਚ ਬਿੱਲੀਆਂ ਆਮ ਹੀ ਪਾਲੀਆਂ ਜਾਂਦੀਆਂ ਸੀ, ਕਿਉਂਕਿ ਕੱਚਿਆਂ ਘਰਾਂ ਵਿੱਚ ਚੂਹੇ ਬਹੁਤ ਹੁੰਦੇ ਸੀ, ਖੁੱਡਾਂ ਕੱਢ ਲੈਂਦੇ ਸੀ। ਕੋਈ ਖੁੱਡ ਕਹਿ ਦਿੰਦਾ, ਕੋਈ ਰੁੱਡ ਕਹਿ ਦਿੰਦਾ। ਜਿਹੜੀ ਚੂਹੇ ਦੇ ਰਹਿਣ ਬਸੇਰਾ ਹੁੰਦਾ ਹੈ, ਘਰ ਹੁੰਦਾ ਹੈ ਚੂਹੇ ਦਾ, ਉਹਨੂੰ ਕੋਈ ਰੁੱਡ ਕਹਿੰਦਾ ਹੈ, ਕੋਈ ਖੁੱਡ ਕਹਿੰਦਾ ਹੈ। ਤੇ ਉਹ ਕੱਢ ਲੈਂਦੇ ਸੀ ਤੇ ਫਿਰ ਉਹ ਘਰੇ ਨੁਕਸਾਨ ਬਹੁਤ ਕਰਦੇ ਸੀ। ਤੇ ਲੋਕ ਪੁਰਾਣੇ ਜਿਹੜੇ ਸੀ, ਘਰਾਂ ਵਿੱਚ ਆਮ ਹੀ ਬਿੱਲੀ ਕੁੱਤਾ ਪਾਲ ਲੈਂਦੇ ਸੀ। ਤੇ ਇੱਕ ਘਰ ਦੇ ਵਿੱਚ ਕਾਂ ਉਦੋਂ ਬਹੁਤ ਆਉਂਦੇ ਸੀ ਤੇ ਇਹ ਵੀ ਬਹੁਤ ਜ਼ਿਆਦਾ ਲੋਕਾਂ ਨੂੰ ਤੰਗ ਕਰਦੇ ਸੀ। ਛੋਟੇ ਛੋਟੇ ਬੱਚੇ ਹੁੰਦੇ ਸਨ ਤੇ ਉਹਨਾਂ ਬੱਚਿਆਂ ਦੇ ਹੱਥਾਂ ਵਿੱਚ ਰੋਟੀ ਹੋਣੀ, ਕਿਉਂਕਿ ਉਦੋਂ ਅੱਜ ਕੱਲ੍ਹ ਵਾਲਾ ਜ਼ਮਾਨਾ ਅੰਦਰ ਬਹਿਣ ਵਾਲਾ ਨਹੀਂ ਸੀ। ਉਦੋਂ ਮਾਵਾਂ ਦੇ ਪਿੱਛੇ ਹੀ ਬੱਚੇ ਰੋਟੀ ਖਾ ਕੇ ਪਲ ਜਾਂਦੇ ਸੀ। ਉਹਨਾਂ ਨੇ ਤੁਰੀਆਂ ਫਿਰਨਾ, ਕੰਮ ਕਰਦੀਆਂ ਫਿਰਨਾ, ਬੱਚਿਆਂ ਨੇ ਕੋਲ ਇਸ ਤਰ੍ਹਾਂ ਝੋਲੀ 'ਚ ਪਾ ਕੇ ਉਹਨਾਂ ਨੂੰ ਤੇ ਰੋਟੀ ਪਕਾਉਣੀ ਤੇ ਪਕਾ ਕੇ ਹੱਥ 'ਚ ਫੜਾ ਦੇਣੀ ਬੁਰਕੀ ਵੀ ਲੈ ਪੁੱਤਰ, ਤੂੰ ਵੀ ਖਾ ਲਾ, ਵੀ ਮੈਂ ਕੰਮ ਕਰ ਲਾਂ। ਐਵੇਂ ਹੀ ਉਹਨਾਂ ਦੇ ਬੱਚੇ ਪਲ ਜਾਂਦੇ ਸਨ। ਤੇ ਉਹ ਵੀ ਇਸੇ ਤਰ੍ਹਾਂ ਹੀ ਨਿੱਕੀ ਜਿਹੀ ਇੱਕ ਉਹਨਾਂ ਦੇ ਘਰ ਵਿੱਚ ਕੁੜੀ ਹੁੰਦੀ ਸੀ, ਕਿਉਂਕਿ ਜੇ ਬੱਚੇ ਨੂੰ ਆਪਾਂ ਜੋ ਵੀ ਸਿਖਾਵਾਂਗੇ, ਉਹੋ ਹੀ ਸਿੱਖੇਗਾ। ਉਹਨੇ ਘਰ ਵਿੱਚ ਉਹਨਾਂ ਨੇ ਬਿੱਲੀ ਪਾਲੀ ਹੋਈ ਸੀ ਤੇ ਜਦੋਂ ਉਹ ਰਾਤ ਨੂੰ ਦੁੱਧ ਨੂੰ ਜਾਗ ਲਾਉਂਦੇ ਸੀ ਤੇ ਉਦੋਂ ਕੋਈ ਵੀ ਕੰਮ ਕਰਦੇ ਸੀ, ਉਦੋਂ ਉਹਨੂੰ ਬਿੱਲੀ ਨੂੰ ਫੜ ਕੇ ਉਹ ਤਾੜ ਦਿੰਦੇ ਸੀ। ਤੇ ਨਿੱਕੇ ਬੱਚਿਆਂ ਦਾ ਬਿੱਲੀਆਂ ਨਾਲ ਆਮ ਹੀ ਪ੍ਰੇਮ ਹੁੰਦਾ ਹੈ। ਤੇ ਉਹਦੀ ਮਾਂ ਦੁੱਧ ਨੂੰ ਜਾਗ ਲਾਉਣ ਲੱਗਦੀ ਸੀ ਤੇ ਦਾਦੀ ਨੇ ਕਹਿਣਾ, "ਜਾ ਪੁੱਤ, ਬਿੱਲੀ ਫੜ ਕੇ ਲਿਆ, ਉਹਨੂੰ ਟੋਕਰੀ ਥੱਲੇ ਦੇ ਦੇ, ਉਹ ਤੇਰੀ ਮੰਮੀ ਦੁੱਧ ਨੂੰ ਬੇਬੇ ਜਾਗ ਲਾਉਣ ਲੱਗੀ ਹੈ।" ਤੇ ਉਹਨੇ ਫੜ ਲੈਣੀ, ਪਰ ਉਹਦੇ ਦਿਮਾਗ ਵਿੱਚ ਉਹ ਚੀਜ਼ ਘੁੰਮਦੀ ਰਹੀ ਵੀ ਜੇ ਦੁੱਧ ਨੂੰ ਜਾਗ ਲਾਉਣੀ ਹੈ, ਨਿੱਕਿਓਂ ਲਾ, ਜੋ ਬਚਪਨ ਵਿੱਚ ਬੱਚਾ ਵੇਖਦਾ ਹੈ, ਉਹੋ ਹੀ ਹੁੰਦਾ ਹੈ। ਤੇ ਉਹਨੇ ਆਖਿਆ ਵੀ ਇਹ ਤਾਂ ਤਾਂ ਹੀ ਦੁੱਧ ਜੰਮਦਾ ਹੈ ਕਿ ਬਿੱਲੀ ਨੂੰ ਫੜ ਕੇ ਟੋਕਰੇ ਥੱਲੇ ਪਹਿਲਾਂ ਦੇਣਾ ਪੈਂਦਾ ਹੈ। ਤੇ ਉਹਨੇ ਪਰ ਕਮਲੀ ਨੇ ਇਹ ਨਾ ਸੋਚਿਆ ਵੀ ਬਿੱਲੀ ਦੁੱਧ ਪੀ ਜੂਗੀ ਤਾਂ ਕਰਕੇ। ਇਸੇ ਤਰ੍ਹਾਂ ਚੱਲਦਿਆਂ ਚੱਲਦਿਆਂ ਜਦੋਂ ਉਹ ਵੱਡੀ ਹੋ ਗਈ ਤੇ ਉਹਦਾ ਵਿਆਹ ਹੋ ਗਿਆ। ਜਦੋਂ ਵਿਆਹ ਹੋ ਗਿਆ, ਪਰ ਉਹਦੇ ਦਿਮਾਗ ਵਿੱਚ ਉਹ ਬਿੱਲੀ ਵਾਲਾ ਵਹਿਮ ਰਿਹਾ ਵੀ ਇਹ ਤਾਂ ਦੁੱਧ ਨੂੰ ਜਾਗ ਲਾਈਏ, ਬਿੱਲੀ ਪਹਿਲਾਂ ਫੜੀ ਦੀ ਹੈ ਤੇ ਫੇਰ।
ਉਹਦੇ ਸਹੁਰਿਆਂ ਨੇ ਜਦੋਂ ਉਹਦਾ ਵਿਆਹ ਹੋਇਆ, ਕਿਉਂਕਿ ਉਦੋਂ ਸਾਲ 2 ਸਾਲ ਬਾਅਦ ਮਕਲਾਵਾ ਵਿਆਹ ਤੋਂ ਬਾਅਦ ਹੀ ਤੋਰਿਆ ਜਾਂਦਾ ਸੀ ਅਤੇ ਜਿਹੜੀਆਂ ਬੀਬੀਆਂ ਹੁੰਦੀਆਂ ਸੀ ਉਹ 10 ਦਿਨ, ਕੋਈ 8 ਦਿਨ ਵੀ ਇੰਨਾ ਚਿਰ ਰਹਿ ਕੇ ਆਉਂਦੀਆਂ ਸਨ, ਕਿਉਂਕਿ ਇੰਨੇ ਚਿਰ ਤੋਂ ਤੋਰਿਆ ਹੁੰਦਾ ਸੀ ਅਤੇ ਦੂਰ ਦੇ ਪੰਧ ਸੀ, ਦੂਜੇ ਦਿਨ ਤਾਂ ਕੋਈ ਲੈਣ ਹੀ ਨਹੀਂ ਜਾਂਦਾ। ਕਈਆਂ ਨੂੰ 15 ਦਿਨ ਵੀ ਲੱਗ ਜਾਂਦੇ ਸੀ, ਵੀ ਕਈਆਂ ਦਾ ਰਸਤਾ ਹੀ ਰਾਹ ਦਾ ਸਹੁਰਿਆਂ ਦਾ 2-2 ਦਿਨ ਦਾ ਹੁੰਦਾ ਸੀ, ਘੋੜੀ 'ਤੇ ਜਾਣਾ ਜਾਂ ਕਿਸੇ ਨੇ ਤੁਰ ਕੇ ਜਾਣਾ। ਉਹ ਜਦੋਂ ਉਹਦਾ ਵਿਆਹ ਹੋਇਆ ਅਤੇ ਉਹ ਜਾਂਦੀ ਹੈ ਆਪਦੇ ਸਹੁਰਿਆਂ ਦੇ, ਅਤੇ ਉੱਥੇ ਉਹਨੂੰ ਕੰਮੇ ਲਾਇਆ ਜਾਂਦਾ ਹੈ। ਕੰਮ ਕੀ ਹੁੰਦਾ ਹੈ ਵੀ ਆਪਾਂ ਜਿਵੇਂ ਮਕਲਾਵੇ ਆਈ ਬੀਬੀ ਨੂੰ, ਅੱਜ ਕੱਲ੍ਹ ਵੀ ਰਸਮ ਤਾਂ ਹੈ, ਪਰ ਉਹ ਰਸਮਾਂ ਪੁਰਾਣੀਆਂ ਜਿਹੜੀਆਂ ਸੀ ਉਹ ਪੁਰਾਣੀਆਂ ਹੀ ਸਨ। ਅੱਜ ਕੱਲ੍ਹ ਤਾਂ ਵੀ ਇੱਕ ਫਾਰਮੈਲਟੀ ਹੋ ਗਈ ਵੀ ਆਪਾਂ ਕੰਮੇ ਲਾਇਆ ਹੈ, ਪਰ ਨੂੰਹ ਤਾਂ ਆਉਂਦੀ ਹੀ ਹੋਟਲ 'ਤੇ ਰੋਟੀ ਖਾਣਾ ਖਾਣ ਚਲੀ ਜਾਂਦੀ ਹੈ, ਕਿਉਂਕਿ ਉਦੋਂ ਦੇ ਜ਼ਮਾਨੇ ਜਿਹੜੇ ਸੀ ਉਹ ਬਹੁਤ ਹੀ ਅਮੀਰ ਸਨ, ਪਰ ਅੱਜ ਉਹ ਗੱਲਾਂ ਨਹੀਂ ਰਹੀਆਂ। ਪਰ ਤੁਸੀਂ ਯਾਦ ਰੱਖੋ ਵੀ ਪੁਰਾਣੇ ਜ਼ਮਾਨੇ ਵਿੱਚ ਕੀ ਹੁੰਦਾ ਸੀ। ਫਿਰ ਉਹਨੂੰ ਨੂੰਹ ਨੂੰ ਕਦੀ ਵੀ ਚੌਂਕੇ ਤੋਂ ਬਾਹਰ ਨਹੀਂ ਸੀ ਨਿਕਲਣ ਦਿੰਦੇ ਲੋਕ, ਪਹਿਲਾਂ ਘਰ ਦਾ ਹੀ ਕੰਮ ਕਰਾਉਂਦੇ ਸਨ। ਅੱਜ ਕੱਲ੍ਹ ਵਾਂਗ ਐਂ ਨਹੀਂ ਵੀ ਬਿਨ ਪੁੱਛਿਆਂ ਨੂੰਹ ਗੱਡੀ 'ਤੇ ਚੜ੍ਹ ਜਾਵੇ, ਸਾਰੇ ਟੱਬਰ ਨੂੰ ਪੁੱਛ ਕੇ ਹੀ ਜਾਣਾ ਪੈਂਦਾ ਸੀ। ਅਤੇ ਇਸੇ ਤਰ੍ਹਾਂ ਉਹਨੂੰ ਜਦੋਂ ਕੰਮੇ ਲਾਇਆ ਅਤੇ ਉਹ ਪ੍ਰਸ਼ਾਦ ਬਣਾਇਆ, ਸਾਰੇ ਸਹੁਰੇ ਪਤਿਓਰੇ ਸੱਦੇ, ਅਤੇ ਕਿਉਂਕਿ ਉਹਨਾਂ ਸਮਿਆਂ ਵਿੱਚ ਪਹਿਲਾਂ ਦੁੱਧ ਤੋਂ ਹੀ ਨੂੰਹ ਨੂੰ ਤੋਰਦੇ ਸੀ ਵੀ ਇਹ ਸ਼ਗਨ ਹੁੰਦਾ ਹੈ ਵੀ ਮਧਾਣੀ ਪਾ ਕੇ ਦੁੱਧ ਰਿੜਕ ਕੇ ਵੀ ਘਰ ਦੇ ਵਿੱਚ ਇਸੇ ਤਰ੍ਹਾਂ ਮੇਲ ਮਿਲਾਪ ਰਹੇ। ਅਤੇ ਉਹਨੇ ਜਦੋਂ ਰਾਤ ਨੂੰ ਰਾਤ ਪਈ ਅਤੇ ਉਹਨੂੰ ਉਹਦੀ ਸੱਸ ਕਹਿਣ ਲੱਗੀ ਵੀ ਪੁੱਤਰ, ਆਪਣੇ ਦੁੱਧ ਨੂੰ ਜਾਗ ਲਾ ਦੇ। ਕਹਿੰਦੀ ਆ ਵੀ ਠੀਕ ਆ, ਲਾ ਦਿੰਦੀ ਹਾਂ। 10 ਮਿੰਟ ਬੈਠੀ, ਉਹ ਫੇਰ ਕਹਿੰਦੀ ਆ, ਪੁੱਤਰ, ਤੈਨੂੰ ਕਿਹਾ ਵੀ ਦੁੱਧ ਨੂੰ ਜਾਗ ਲਾ ਦੇ। ਉਹ ਕਹਿੰਦੀ ਆ ਵੀ ਲਾਉਣੀ ਆ। ਉਹ ਸੋਚੇ ਵੀ ਇਹਨਾਂ ਦੇ ਬਿੱਲੀ ਨਹੀਂ ਹੈਗੀ ਅਤੇ ਬਿੱਲੀ ਫੜ ਕੇ ਲਿਆਵਾਂਗੀ, ਉਹਨੂੰ ਟੋਕਰੇ ਥੱਲੇ ਤਾੜਾਂਗੀ ਅਤੇ ਫੇਰ ਹੀ ਦੁੱਧ ਨੂੰ ਜਾਗ ਲੱਗੇਗੀ, ਇਹਨਾਂ ਨੇ ਬਿੱਲੀ ਪਤਾ ਨਹੀਂ ਕਿੱਥੇ ਬਹਾਈ ਹੈ। ਉਹ ਫੇਰ ਕਹਿੰਦੀ ਆ ਵੀ ਪੁੱਤਰ, ਤੈਨੂੰ ਕਿਹਾ ਵੀ ਦੁੱਧ ਨੂੰ ਜਾਗ ਲਾ ਦੇ। ਉਹ ਆਂਹਦੀ, ਬੇਬੇ, ਆਪਣੀ ਬਿੱਲੀ ਕਿੱਥੇ ਆ? ਮੈਂ ਬਿੱਲੀ ਲਿਆ ਕੇ ਪਹਿਲਾਂ ਤਾੜ ਲਾਂ ਟੋਕਰੇ ਥੱਲੇ ਅਤੇ ਫਿਰ ਮੈਂ ਦੁੱਧ ਨੂੰ ਜਾਗ ਲਾਉਣੀ, ਜਾਗ ਤਾਂ ਫੇਰ ਹੀ ਲੱਗੂਗੀ, ਬਿੱਲੀ ਪਹਿਲਾਂ ਤਾੜਾਂਗੇ ਤਾਂ। ਉਹ ਕਹਿੰਦੀ ਆ ਵੀ ਹਾਏ ਕਮਲਗੇ, ਕਦੀ ਬਿੱਲੀ ਨੂੰ ਤਾੜ ਕੇ ਵੀ ਦੁੱਧ ਨੂੰ ਜਾਗ ਲਾਈਦੀ ਆ? ਵੀ ਦੁੱਧ ਨੂੰ ਜਾਗ ਤਾਂ ਇਸ ਤਰ੍ਹਾਂ ਹੀ ਲੱਗ ਜਾਂਦੀ ਆ। ਉਹ ਕਹਿੰਦੀ, ਨਹੀਂ, ਮੇਰੀ ਬੇਬੇ ਜਿਹੜੀ ਸੀ ਉਹ ਪਹਿਲਾਂ ਬਿੱਲੀ ਤਾੜਦੀ ਸੀ, ਫਿਰ ਦੁੱਧ ਨੂੰ ਜਾਗ ਲਾਉਂਦੀ, ਫਿਰ ਦੁੱਧ ਜੰਮਦਾ ਸੀ। ਉਹ ਕਹਿੰਦੀ, ਫਿਰ ਤੁਹਾਡੇ ਕੋਈ ਰਿਵਾਜ ਹੋਵੇਗਾ, ਪਰ ਸਾਡੇ ਨਹੀਂ, ਅਸੀਂ ਤਾਂ ਐਵੇਂ ਹੀ ਦੁੱਧ ਨੂੰ ਜਾਗ ਲਾਉਂਦੇ ਹਾਂ ਅਤੇ ਦੁੱਧ ਜੰਮ ਜਾਂਦਾ ਹੈ। ਅੱਛਾ, ਉਹਨੇ ਦੁੱਧ ਨੂੰ ਜਾਗ ਲਾਤੀ, ਪਰ ਉਹਦੇ ਦਿਮਾਗ ਵਿੱਚ ਉਹ ਗੱਲ ਰਹੀ।
ਥੋੜ੍ਹੇ ਦਿਨੀਂ ਉਹਦੇ ਜਿਹੜਾ ਪਿਤਾ ਜੀ ਸੀ, ਉਹਨੂੰ ਲੈਣ ਆਏ ਅਤੇ ਉਹਦੇ ਸੱਸ ਸਹੁਰੇ ਨੇ ਉਹਨਾਂ ਕੋਲੇ ਗੱਲ ਕੀਤੀ ਵੀ ਆਪਣੀ ਕੁੜੀ ਇਸ ਤਰ੍ਹਾਂ ਕਹਿੰਦੀ ਹੈ ਵੀ ਤੁਹਾਡੇ ਕੀ ਰਿਵਾਜ ਹੈ? ਉਹ ਕਹਿੰਦਾ, ਕਮਲੀਏ, ਕੋਈ ਰਿਵਾਜ ਨਹੀਂ ਹੈਗਾ। ਆਪਦੀ ਧੀ ਨੂੰ ਕਹਿੰਦਾ ਵੀ ਉਹ ਤਾਂ ਤੂੰ ਛੋਟੀ ਸੀ ਅਤੇ ਬਿੱਲੀ ਆਪਾਂ ਚੂਹੇ ਫੜਨ ਵਾਸਤੇ ਘਰੇ ਰੱਖੀ ਸੀ, ਅਤੇ ਜੇ ਉਹ ਬਿੱਲੀ ਛੁੱਟ ਜਾਂਦੀ ਅਤੇ ਉਹਨੂੰ ਰਾਤ ਛੁੱਟੀ ਹੁੰਦੀ, ਉਹਨੂੰ ਪਤਾ ਲੱਗ ਜਾਂਦਾ ਵੀ ਇੱਥੇ ਦੁੱਧ ਪਿਆ, ਬਿੱਲੀ ਬਹੁਤ ਜਲਦੀ ਦੁੱਧ ਪੀ ਜਾਂਦੀ ਹੈ। ਅਤੇ ਉਹ ਤਾਂ ਕਰਕੇ ਉਹਨੇ ਤੈਨੂੰ ਪਹਿਲਾਂ ਕਹਿੰਦੇ ਸੀ ਵੀ ਬਿੱਲੀ ਤਾੜ ਲਈਏ ਅਤੇ ਦੁੱਧ ਨੂੰ ਪੀ ਨਾ ਜਾਵੇ ਰਾਤ, ਹੋਰ ਬਿੱਲੀ ਥੋੜ੍ਹਾ ਦੁੱਧ ਨੂੰ ਜਾਗ ਲਾਉਂਦੀ ਸੀ। ਉਹ ਕਹਿੰਦੀ ਆ ਵੀ ਅੱਛਾ, ਮੈਨੂੰ ਨਹੀਂ ਸੀ ਪਤਾ, ਮੈਂ ਇਹ ਸੋਚਿਆ ਵੀ ਬਿੱਲੀ ਪਹਿਲਾਂ ਫੜਨੀ ਪੈਂਦੀ ਹੈ, ਉਹਨੂੰ ਤਾੜਨਾ ਪੈਂਦਾ ਹੈ ਅਤੇ ਫਿਰ ਦੁੱਧ ਜੰਮਦਾ ਹੈ। ਉਹ ਕਹਿੰਦੇ ਨਹੀਂ, ਕਿਉਂਕਿ ਅੱਜ ਕੱਲ੍ਹ ਤਾਂ ਬਿੱਲੇ ਬਿੱਲੀਆਂ ਵੀ ਉਹੋ ਜਿਹੇ ਹੋ ਗਏ। ਸਾਡੇ ਇੱਕ ਬਿੱਲਾ ਹੁੰਦਾ ਸੀ ਅਤੇ ਉਹ ਵੀ ਇਸੇ ਤਰ੍ਹਾਂ ਹੀ, ਉਹ ਲੋਕਾਂ ਦੀਆਂ ਫਰਿੱਜਾਂ ਨੂੰ ਹੀ ਜਾ ਕੇ ਪੈਂਦਾ ਸੀ, ਹੋਰ ਉਹ ਕਿਤੇ ਹੱਥ ਨਹੀਂ ਸੀ ਲਾਉਂਦਾ। ਜਿਹੜਾ ਲੋਕਾਂ ਚਾਹ ਲਈ ਫਰਿੱਜਾਂ 'ਚ ਦੁੱਧ ਰੱਖਿਆ ਹੋਣਾ, ਉਹਨੇ ਜਦੋਂ ਮਾੜਾ ਜਿਹਾ ਗੇਟ ਖੁੱਲ੍ਹਿਆ ਵੇਖਣਾ ਅਤੇ ਉਹਨੇ ਮਾੜਾ ਜਿਹਾ ਪੰਜਾ ਮਾਰ ਕੇ ਬਹੁਤ ਤਕੜਾ ਬਣ ਗਿਆ ਉਹ ਬਿੱਲਾ ਦੁੱਧ ਪੀ ਪੀ ਕੇ। ਉਹਨੇ ਜਿਹੜੇ ਘਰੇ ਜਾਣਾ, ਉਹਦਾ ਹੀ ਦੁੱਧ ਪੀ ਆਉਣਾ। ਸਾਡੇ ਘਰੋਂ ਵੀ ਦੋ ਵਾਰੀ ਦੁੱਧ ਪੀ ਗਿਆ ਸੀ ਅਤੇ ਸਾਨੂੰ ਪਤਾ ਨਹੀਂ ਸੀ ਲੱਗਦਾ ਵੀ ਦੁੱਧ ਜਾਂਦਾ ਕਿੱਧਰ ਆ। ਅਤੇ ਇਹ ਬਿੱਲੀਆਂ ਐਡੀਆਂ ਸ਼ੈਤਾਨ ਹੁੰਦੀਆਂ, ਇਹਨਾਂ ਦੀ ਸੁੰਘਣ ਸ਼ਕਤੀ ਬਹੁਤ ਤੇਜ਼ ਹੁੰਦੀ ਹੈ। ਅਤੇ ਇਸੇ ਤਰ੍ਹਾਂ ਹੀ ਅੱਜ ਕੱਲ੍ਹ ਦੇ ਬੱਚੇ ਜਿਹੜੇ ਆ, ਉਹ ਕਾਰਟੂਨ ਵੇਖਦੇ ਆ ਅਤੇ ਉਹਨਾਂ ਦਾ ਬੋਲੀ ਕਾਰਟੂਨਾਂ ਵਾਲੀ ਹੀ ਹੋ ਜਾਂਦੀ ਹੈ। ਪਰ ਸਾਡੇ ਨਾਲ ਇਹ ਬੀਤੀ ਹੈ, ਸਾਡਾ ਪੋਤਰਾ ਹੈ ਅਤੇ ਉਹ ਸ਼ਹਿਰ ਵਿੱਚ ਰਹਿੰਦੇ ਆ, ਜੋਬ ਕਰਦੇ ਸੀ, ਅਤੇ ਉਹ ਕਾਰਟੂਨ ਵੇਖਦਾ ਰਿਹਾ, ਉਹ ਕਾਰਟੂਨਾਂ ਵਾਲੀ ਬੋਲੀ ਬੋਲਦਾ ਹੈ ਜਿਵੇਂ ਉਹ ਬੋਲਦੇ ਆ, ਪਰ ਉਹਨੂੰ ਆਪਣੀ ਪੰਜਾਬੀ ਬੋਲੀ, ਜਿਵੇਂ ਸਿੱਧੀਆਂ ਗੱਲਾਂ ਕਰਦੇ, ਉਹਨੂੰ ਨਹੀਂ ਛੇਤੀ ਸਮਝ ਲੱਗਦੀ। ਹੁਣ ਉਹ ਪਿੰਡ 'ਚ ਰਿਹਾ ਸਾਡੇ ਕੋਲੇ ਅਤੇ ਉਹਨੂੰ ਉਹ ਗੱਲਾਂ ਸਮਝਣ ਲੱਗੀਆਂ ਵੀ ਆਹ ਗੱਲ ਐਵੇਂ ਕਰਨੀ, ਐਵੇਂ ਕਰਨੀ। ਅਤੇ ਅੱਗੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਨਿਰੇ ਕਾਰਟੂਨ ਨਾ ਵਿਖਾਇਓ, ਉਹਨਾਂ ਨੂੰ ਆਪਦੀਆਂ ਗੱਲਾਂ ਬਾਤਾਂ ਸਭ ਸਿਖਾਓ, ਨਹੀਂ ਤਾਂ ਬੱਚਿਆਂ ਦਾ ਦਿਮਾਗ ਉਹੋ ਹੀ ਨੈੱਟ ਵਾਲਾ ਹੀ ਹੋ ਜਾਵੇਗਾ। ਚਲੋ ਜੀ, ਹੁਣ ਆਪਾਂ ਅੱਗੇ ਇੱਕ, ਇਹ ਤਾਂ ਹੋਈ ਬਿੱਲੀ ਦੀ ਗੱਲ, ਅਤੇ ਅੱਗੇ ਆਪਾਂ ਹੁਣ ਇੱਕ ਪੰਜਾਬੀ ਲੋਕ ਗੀਤ ਛੋਟਾ ਜਿਹਾ ਤੁਹਾਨੂੰ ਸੁਣਾਉਂਦੇ ਹਾਂ। ਸੁਰਮਾ ਪੰਜ ਰੱਤੀਆਂ ਕਾਬਲ ਤੋਂ ਮੰਗਵਾਇਆ ਨੀ, ਸੁਰਮਾ ਪੰਜ ਰੱਤੀਆਂ ਕਾਬਲ ਤੋਂ ਮੰਗਵਾਇਆ। ਸੁਰਮਾ ਪਾ ਕੇ ਚੜ੍ਹ ਗਈ ਚੌਂਕੇ, ਸੁਰਮਾ ਪਾ ਕੇ ਚੜ੍ਹ ਗਈ ਚੌਂਕੇ, ਤਾਰੀ ਨਾਲ ਸਜਾਇਆ ਨੀ, ਸੁਰਮਾ ਪੰਜ ਰੱਤੀਆਂ ਬੜੇ ਸ਼ੌਂਕ ਨਾਲ ਪਾਇਆ ਨੀ, ਸੁਰਮਾ ਪੰਜ ਰੱਤੀਆਂ ਬੜੇ ਸ਼ੌਂਕ ਨਾਲ ਪਾਇਆ। ਨੀ ਸੁਰਮਾ ਪੰਜ ਰੱਤੀਆਂ ਕਾਬਲ ਤੋਂ ਮੰਗਵਾਇਆ ਨੀ, ਸੁਰਮਾ ਪੰਜ ਰੱਤੀਆਂ ਕਾਬਲ ਤੋਂ ਮੰਗਵਾਇਆ। ਚੌਂਕੇ ਵਿੱਚ ਮੇਰੀ ਸੱਸ ਜਵਾਈ, ਚੌਂਕੇ ਬੈਠਿਆਂ ਸੱਸ ਜਵਾਈ, ਪੀੜ੍ਹੇ ਉੱਤੋਂ ਉਠਾਇਆ ਨੀ, ਸੁਰਮਾ ਪੰਜ ਰੱਤੀਆਂ ਬੜੇ ਸ਼ੌਂਕ ਨਾਲ ਪਾਇਆ ਨੀ, ਸੁਰਮਾ ਪੰਜ ਰੱਤੀਆਂ ਬੜੇ ਸ਼ੌਂਕ ਨਾਲ ਪਾਇਆ।
ਪੁੱਤਰ ਮੇਰਾ ਘਰ ਨੀ ਅੜੀਏ, ਸੱਸੂ ਮੇਰੀ ਦੇਵੇ ਝਿੜਕਾਂ, ਕਿਹੜੇ ਸ਼ੌਂਕ ਨੂੰ ਪਾਇਆ ਨੀ ਸੁਰਮਾ ਪੰਜ ਰੱਤੀਆਂ, ਕਿਹੜੇ ਸ਼ੌਂਕ ਨੂੰ ਪਾਇਆ। ਖੜ੍ਹੀ ਖੜੋਤੀ ਛਮ ਛਮ ਰੋਵਾਂ, ਖੜ੍ਹੀ ਖੜੋਤੀ ਛਮ ਛਮ ਰੋਵਾਂ, ਸੀਨੇ ਤੀਰ ਚਲਾਇਆ ਨੀ ਸੁਰਮਾ ਪੰਜ ਰੱਤੀਆਂ, ਰੋ ਰੋ ਅੱਖੋਂ ਵਹਾਇਆ ਨੀ ਸੁਰਮਾ ਪੰਜ ਰੱਤੀਆਂ, ਰੋ ਰੋ ਅੱਖੋਂ ਵਹਾਇਆ। ਨੀ ਸੁਰਮਾ ਪੰਜ ਰੱਤੀਆਂ ਕਾਬਲ ਤੋਂ ਮੰਗਵਾਇਆ, ਨੀ ਸੁਰਮਾ ਪੰਜ ਰੱਤੀਆਂ ਕਾਬਲ ਤੋਂ ਮੰਗਵਾਇਆ। ਪਾ ਕੇ ਸੁਰਮਾ ਬਹਿ ਗਈ ਪਲੰਘ ਤੇ, ਪਾ ਕੇ ਸੁਰਮਾ ਬਹਿ ਗਈ ਪਲੰਘ ਤੇ, ਤਾਰੀ ਨਾਲ ਸਜਾਇਆ ਨੀ ਸੁਰਮਾ ਪੰਜ ਰੱਤੀਆਂ, ਬੜੇ ਸ਼ੌਂਕ ਨਾਲ ਪਾਇਆ ਨੀ ਸੁਰਮਾ ਪੰਜ ਰੱਤੀਆਂ, ਬੜੇ ਸ਼ੌਂਕ ਨਾਲ ਪਾਇਆ। ਉੱਤੋਂ ਮੇਰੀ ਆਈ ਜਠਾਣੀ, ਉੱਤੋਂ ਮੇਰੀ ਆਈ ਜਠਾਣੀ, ਪਲੰਘੋਂ ਆਣ ਉਠਾਇਆ ਨੀ ਸੁਰਮਾ ਪੰਜ ਰੱਤੀਆਂ, ਕਿਹੜੇ ਸ਼ੌਂਕ ਨੂੰ ਪਾਇਆ ਨੀ ਸੁਰਮਾ ਪੰਜ ਰੱਤੀਆਂ, ਕਿਹੜੇ ਸ਼ੌਂਕ ਨੂੰ ਪਾਇਆ। ਦੇਵਰ ਮੇਰਾ ਘਰ ਨਾ ਅੜੀਏ, ਜਠਾਣੀ ਮੇਰੀ ਦੇਵੇ ਝਿੜਕਾਂ, ਡਾਢਾ ਰੂਪ ਲੁਭਾਇਆ ਨੀ ਸੁਰਮਾ ਪੰਜ ਰੱਤੀਆਂ, ਕਿਹੜੇ ਸ਼ੌਂਕ ਨੂੰ ਪਾਇਆ ਨੀ ਸੁਰਮਾ ਪੰਜ ਰੱਤੀਆਂ, ਕਿਹੜੇ ਸ਼ੌਂਕ ਨੂੰ ਪਾਇਆ। ਖੜ੍ਹੀ ਖੜੋਤੀ ਛਮ ਛਮ ਰੋਵਾਂ, ਖੜ੍ਹੀ ਖੜੋਤੀ ਛਮ ਛਮ ਰੋਵਾਂ, ਅੱਖੀਆਂ ਸੀਨੇ ਤੀਰ ਚਲਾਇਆ ਨੀ ਸੁਰਮਾ ਪੰਜ ਰੱਤੀਆਂ, ਰੋ ਰੋ ਅੱਖੋਂ ਵਹਾਇਆ ਨੀ ਸੁਰਮਾ ਪੰਜ ਰੱਤੀਆਂ, ਰੋ ਰੋ ਅੱਖੋਂ ਵਹਾਇਆ। ਨੀ ਸੁਰਮਾ ਪੰਜ ਰੱਤੀਆਂ ਕਾਬਲ ਤੋਂ ਮੰਗਵਾਇਆ, ਨੀ ਸੁਰਮਾ ਪੰਜ ਰੱਤੀਆਂ ਕਾਬਲ ਤੋਂ ਮੰਗਵਾਇਆ। ਪਾ ਕੇ ਸੁਰਮਾ ਫੜ ਲਿਆ ਸੀਸਾ, ਪਾ ਕੇ ਸੁਰਮਾ ਫੜ ਲਿਆ ਸੀਸਾ, ਤਾਰੀ ਨਾਲ ਸਜਾਇਆ ਨੀ ਸੁਰਮਾ ਪੰਜ ਰੱਤੀਆਂ, ਬੜੇ ਸ਼ੌਂਕ ਨਾਲ ਪਾਇਆ ਨੀ ਸੁਰਮਾ ਪੰਜ ਰੱਤੀਆਂ, ਬੜੇ ਸ਼ੌਂਕ ਨਾਲ ਪਾਇਆ। ਉੱਤੋਂ ਨਣਦ ਜੋ ਮੇਰੀ ਆਈ, ਹੱਥ ਮੇਰੇ ਵਿੱਚ ਫੜ ਲਿਆ ਸੀਸਾ, ਸੀਸਾ ਬਾਹਰ ਚਲਾਇਆ ਨੀ ਸੁਰਮਾ ਪੰਜ ਰੱਤੀਆਂ, ਕਿਹੜੇ ਸ਼ੌਂਕ ਨੂੰ ਪਾਇਆ ਨੀ ਸੁਰਮਾ ਪੰਜ ਰੱਤੀਆਂ, ਕਿਹੜੇ ਸ਼ੌਂਕ ਨੂੰ ਪਾਇਆ। ਵੀਰਾ ਮੇਰਾ ਵਿੱਚ ਪਰਦੇਸੀ, ਨਣਦੇ ਮੇਰੀ ਦੇਵੇ ਝਿੜਕਾਂ, ਨਣਦੇ ਮੇਰੀ ਦੇਵੇ ਝਿੜਕਾਂ, ਕਿਹੜੇ ਸ਼ੌਂਕ ਨੂੰ ਪਾਇਆ ਨੀ ਸੁਰਮਾ ਪੰਜ ਰੱਤੀਆਂ, ਕਿਹੜੇ ਸ਼ੌਂਕ ਨੂੰ ਪਾਇਆ।
ਖੜ੍ਹੀ ਖੜੋਤੀ ਛਮ ਛਮ ਰੋਵਾਂ, ਖੜ੍ਹੀ ਖੜੋਤੀ ਛਮ ਛਮ ਰੋਵਾਂ, ਸੀਨੇ ਤੀਰ ਚਲਾਇਆ ਨੀ ਸੁਰਮਾ ਪੰਜ ਰੱਤੀਆਂ, ਰੋ ਰੋ ਅੱਖੋਂ ਵਹਾਇਆ ਨੀ ਸੁਰਮਾ ਪੰਜ ਰੱਤੀਆਂ, ਰੋ ਰੋ ਅੱਖੋਂ ਵਹਾਇਆ ਨੀ ਸੁਰਮਾ ਪੰਜ ਰੱਤੀਆਂ, ਸਾਰਾ ਰੂਪ ਗਵਾਇਆ ਨੀ ਸੁਰਮਾ ਪੰਜ ਰੱਤੀਆਂ, ਸਾਰਾ ਰੂਪ ਗਵਾਇਆ ਨੀ ਸੁਰਮਾ ਪੰਜ ਰੱਤੀਆਂ, ਕਾਬਲ ਤੋਂ ਮੰਗਵਾਇਆ ਨੀ ਸੁਰਮਾ ਪੰਜ ਰੱਤੀਆਂ, ਕਾਬਲ ਤੋਂ ਮੰਗਵਾਇਆ। ਲਓ ਜੀ, ਇਹ ਸੀ ਇੱਕ ਕਾਬਲ ਤੋਂ ਮੰਗਵਾਇਆ ਪੰਜ ਰੱਤੀਆਂ ਸੁਰਮਾ। ਤੇ ਉਹਨੂੰ ਫਿਰ ਉਹਦਾ ਪਤੀ ਘਰ ਨਹੀਂ ਸੀ ਹੈਗਾ ਤੇ ਉਹਦੇ ਪਰਿਵਾਰ ਦੇ ਜੀਅ ਉਹਨੂੰ ਝਿੜਕਾਂ ਦਿੰਦੇ ਸੀ ਵੀ ਤੂੰ ਸੁਰਮਾ ਪਾ ਕੇ ਕਿਹਨੂੰ ਵਿਖਾਉਣਾ ਹੈ, ਕਿਉਂਕਿ ਉਹਨਾਂ ਸਮਿਆਂ ਵਿੱਚ ਸੱਸਾਂ, ਨਨਾਣਾਂ, ਜਠਾਣੀਆਂ ਦਾ ਪੂਰਾ ਘਰ ਵਿੱਚ ਰੋਹਬ ਹੁੰਦਾ ਸੀ ਤੇ ਨੂੰਹ ਧੀ ਨੂੰ ਇਸੇ ਤਰ੍ਹਾਂ ਹੀ ਉਹ ਡਾਂਟ ਕੇ ਰੱਖਦੀਆਂ ਸੀ। ਜਦੋਂ ਉਹਨੂੰ ਝਿੜਕਾਂ ਪੈਂਦੀਆਂ ਸੀ ਤੇ ਫਿਰ ਉਹ ਰੋਂਦੀ ਸੀ। ਤੇ ਆਹ ਇੱਕ ਨਵੀਂ ਚੀਜ਼ ਹੈ, ਇਹ ਹੈ ਚਮਚਾ, ਵੇਖੋ, ਤੇ ਇਹ ਬਹੁਤ ਪੁਰਾਣਾ ਹੈ, ਜਦੋਂ ਮਰਜ਼ੀ ਕੋਈ ਵੇਖ ਸਕਦਾ ਹੈ। ਇਹਦੇ ਉੱਤੇ ਮੋਹਰ ਲੱਗੀ ਹੋਈ ਹੈ। ਇਹ ਸੰਨ 1800 ਦਾ ਹੈ। ਤੇ ਉਦੋਂ ਜਦੋਂ ਜਿਵੇਂ 1900 ਪਹਿਲਾਂ ਦਾ ਹੈ, ਇੱਕ ਸਦੀ ਵੀ ਇੱਕ 19ਵੀਂ ਸਦੀ ਗਈ, ਇਹ 18ਵੀਂ ਸਦੀ ਦਾ ਹੈ ਚਿਮਚਾ। ਤੇ ਇਹ ਹੈ, ਇਹਦੇ ਵਿੱਚ ਚਾਂਦੀ ਮਿਕਸ ਹੈ। ਉਹਨਾਂ ਜ਼ਮਾਨਿਆਂ ਵਿੱਚ ਲੋਕ ਇਹਦੇ ਨਾਲ ਅਚਾਰ ਕੱਢਿਆ ਕਰਦੇ ਸੀ। ਜਾਲੀ ਬਣੀ ਹੋਈ ਹੈ। ਇਹਨੂੰ ਜਦੋਂ ਹੁਣ ਵੀ ਅਚਾਰ ਦੇ ਵਿੱਚ ਰੱਖ ਦਈਏ, ਇਹ ਚਿੱਟਾ ਚਾਂਦੀ ਵਰਗਾ ਹੋ ਜਾਂਦਾ ਹੈ। ਤੇ ਇਹ ਹੈ ਚਿਮਚਾ। ਤੇ ਮੇਰੀ ਵੀਡੀਓ ਵੇਖਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।